ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਨਸੀਹਤ, ਜਿਸ ਨੂੰ ਲਿਖਿਆ ਹੈ ਓਮਕਾਰ ਸੂਦ ਵਡੋਨਾ ਜੀ ਨੇ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਤੂੰ ਰੋਜ਼ ਹੀ ਲੇਟ ਆਉਣਾ ਹੈ, ਰੋਜ਼ ਹੀ ਕੁੱਟ ਖਾਨਾ ਹੈ, ਤੂੰ ਸਕੂਲ ਵਕਤ ਨਾਲ ਆ ਜਾਇਆ ਕਰ ਖਾਂ, ਰਾਣੋ ਨੇ ਮੈਨੂੰ ਕਿਹਾ, ਕਿਉਂਕਿ ਮੇਰੇ ਸਕੂਲ ਦੇਰ ਨਾਲ ਜਾਣ ਕਰਕੇ ਹਰ ਰੋਜ਼ ਹੀ ਕੁਟਾਪਾ ਚੜ੍ਹਦਾ ਸੀ। ਮੈਨੂੰ ਕਦੇ ਆਪਣੇ ਆਪ ਤੇ ਤਰਸ ਨਹੀਂ ਸੀ ਆਇਆ, ਪਰ ਅੱਜ ਇਸ ਦੇ ਉਲਟ ਰਾਣੋ ਮੇਰੇ ਪ੍ਰਤੀ ਹਮਦਰਦੀ ਜਤਾ ਰਹੀ ਸੀ। ਇਹ ਇੱਕ ਅਲੋਕਾਰ ਗੱਲ ਸੀ। ਰਾਣੋ ਮੇਰੇ ਨਾਲ ਹੀ ਤੀਜੀ ਜਮਾਤ ਵਿੱਚ ਪੜ੍ਹਦੀ ਸੀ। ਜਦੋਂ ਮੇਰੇ ਮਾਸਟਰ ਜੀ ਤੋਂ ਪਸ਼ੂਆਂ ਵਾਂਗ ਕੁੱਟ ਪੈਂਦੀ ਤਾਂ ਸ਼ਾਇਦ ਕੋਮਲ ਭਾਵੀ ਰਾਣੋ ਤੋਂ ਸਹਿਣ ਨਹੀਂ ਹੁੰਦੀ ਸੀ। ਰਾਣੋ ਨੂੰ ਮੇਰੇ ਤੇ ਤਰਸ ਆ ਜਾਂਦਾ ਸੀ, ਤਾਂ ਹੀ ਰਾਣੋ ਮੇਰੇ ਤੇ ਪੂਰੀ ਦੀ ਪੂਰੀ ਮਿਹਰਬਾਨ ਸੀ। ਪਰ ਹੁਣ ਮੈਂ ਰਾਣੋ ਦੀ ਗੱਲ ਦਾ ਕੋਈ ਜਵਾਬ ਨਹੀਂ ਸੀ ਦਿੱਤਾ, ਸਗੋਂ ਢੀਠਾਂ ਵਾਂਗ ਨੀਵੀਂ ਪਾਈ ਉਵੇਂ ਹੀ ਖੜ੍ਹਾ ਸਾਂ, ਜਿਵੇਂ ਪੱਥਰ ਦਾ ਬੁੱਤ ਹੋਵਾਂ, ਤੇ ਰਾਣੋ ਦੀ ਨਸੀਹਤ ਜਾਰੀ ਸੀ। ਮੈਂ ਰੋਜ਼ ਸਵਖਤੇ ਉੱਠ ਕੇ ਨਹਾ ਕੇ ਸਕੂਲ ਆਉਂਦੀ ਹਾਂ। ਨਾਲੇ ਸਵਖਤੇ ਉੱਠਣ ਨਾਲ ਸਕੂਲ ਦਾ ਕੰਮ ਮੁਕਾ ਲਈਦਾ, ਪਾਠ ਯਾਦ ਕਰ ਲਈਦਾ। ਸਵੇਰੇ ਵੇਲੇ ਦਾ ਪਾਠ ਯਾਦ ਕੀਤਾ ਪੱਕੀ ਤਰ੍ਹਾਂ ਯਾਦ ਹੋ ਜਾਂਦਾ ਹੈ, ਕਦੇ ਭੁੱਲਦਾ ਨਹੀਂ। ਰਾਣੋ ਬੋਲਦੀ ਜਾ ਰਹੀ ਸੀ ਤੇ ਮੈਂ ਡੁੰਨ ਘਸੁੰਨ ਬਣਿਆ ਬੈਠਾ ਆਪਣੇ ਬਾਰੇ ਸੋਚ ਰਿਹਾ ਸਾਂ। ਇੱਕ ਦਿਨ ਨਹੀਂ, ਸਗੋਂ ਰੋਜ਼ ਹੀ ਬੀਬੀ ਆਵਾਜ਼ਾਂ ਮਾਰ-ਮਾਰ ਕੇ ਮੈਨੂੰ ਥੱਕ ਜਾਂਦੀ ਸੀ। ਵੇ ਤੈਨੂੰ ਕੁਵੇਲਾ ਹੁੰਦਾ ਹੈ, ਸਕੂਲ ਕਦੋਂ ਜਾਣਾ ਹੈ? ਉੱਠ ਪੈ, ਦਿਨ ਚੜ੍ਹ ਆਇਆ ਗੋਡੇ-ਗੋਡੇ, ਤੂੰ ਅਜੇ ਵੀ ਪਿਆ। ਆਹ ਵੇਖ, ਜਵਾਕ ਨਹਾ ਧੋ ਕੇ ਸਕੂਲ ਜਾਈ ਜਾਂਦੇ ਐ। ਇਹਨੇ ਨਹਾਉਣਾ ਤਾਂ ਕੀ ਐ ਦਲਿੱਦਰੀ ਨੇ, ਇਹ ਤਾਂ ਜੁੱਲ ਚੋਂ ਨਿਕਲਦਾ ਹੀ ਨਹੀਂ। ਪਰ ਬੀਬੀ ਦੀਆਂ ਆਵਾਜ਼ਾਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੁੰਦਾ ਸੀ ਤੇ ਮੈਂ ਉਵੇਂ ਦਾ ਉਵੇਂ ਹੀ ਊਂ ਆਂ ਕਰਦਾ ਰਹਿੰਦਾ ਤੇ ਅੱਗੋਂ ਕੋਈ ਜਵਾਬ ਨਾ ਦਿੰਦਾ। ਪਰ ਜਦੋਂ ਸੂਰਜ ਦੀ ਧੁੱਪ ਦਾ ਸੇਕ ਮੇਰੇ ਪਿੰਡੇ ਨੂੰ ਲੂਹਣ ਲੱਗਦਾ ਤਾਂ ਮੈਂ ਅੱਖਾਂ ਮਲਦਾ-ਮਲਦਾ ਉੱਠਦਾ, ਮੂੰਹ ਤੇ ਮਾੜੇ ਜਿਹੇ ਪਾਣੀ ਦੇ ਛਿੱਟੇ ਮਾਰਦਾ, ਚਾਹ ਦਾ ਗਲਾਸ ਪੀ ਕੇ ਸਿਰ ਤੇ ਵਿੰਗੀ ਟੇਢੀ ਜਿਹੀ ਪੱਗ ਵਲ੍ਹੇਟਦਾ ਤੇ ਬਸਤਾ ਮੋਢੇ ਪਾ ਕੇ ਸਕੂਲ ਵੱਲ ਨੂੰ ਤੁਰ ਜਾਂਦਾ ਪੜ੍ਹਨ ਵਾਸਤੇ। ਅੱਗੋਂ ਮਾਸਟਰ ਜੀ ਹਾਜ਼ਰੀ-ਹੂਜ਼ਰੀ ਲਵਾ ਕੇ ਪੜ੍ਹਾਉਣ ਦੀਆਂ ਤਿਆਰੀਆਂ ਕਰ ਰਹੇ ਹੁੰਦੇ ਸੀ। ਮੇਰੇ ਜਾਂਦੇ ਦੇ ਹੀ ਲੱਤਾਂ ਵਿੱਚ ਦੀ ਕੰਨ ਫੜਵਾ ਕੇ ਮੈਨੂੰ ਮੁਰਗਾ ਬਣਾ ਦਿੰਦੇ ਤੇ ਮੇਰੀ ਢੂਹੀ ਤੇ ਕੁਝ ਡੰਡੇ ਠੋਕਦੇ ਤੇ ਕਦੇ-ਕਦੇ ਮੁੱਕਿਆਂ ਠੁੱਡਿਆਂ ਨਾਲ ਵੀ ਕੰਮ ਚਲਾ ਲੈਂਦੇ ਸਨ। ਕਈ ਵਾਰ ਚਪੇੜਾਂ ਦਾ ਪ੍ਰਸ਼ਾਦ ਵੀ ਮਿਲ ਜਾਂਦਾ ਸੀ।
ਦੋ ਪਈਆਂ, ਵਿਸਰ ਗਈਆਂ, ਸਦਕੇ ਮੇਰੀ ਢੂਹੀ ਦੇ। ਅਖਾਣ ਮੁਤਾਬਕ ਮੇਰਾ ਤਾਂ ਰੋਜ਼ ਦਾ ਹੀ ਕਿੱਤਾ ਬਣ ਗਿਆ ਸੀ ਮਾਰ ਖਾਣ ਦਾ। ਮੇਰੇ ਲਈ ਮਾਰ ਇੱਕ ਨਸ਼ਾ ਹੀ ਸੀ ਤੇ ਮੈਂ ਨਸ਼ੇ ਦਾ ਆਦੀ ਪੱਕਾ ਅਮਲੀ ਬਣ ਗਿਆ ਸੀ। ਤੇ ਅੱਜ ਮੇਰੇ ਮੂਹਰੇ ਬੈਠੀ ਸੀ ਰਾਣੋ। ਨਹਾ ਧੋ ਕੇ ਨਿੱਖਰੀ-ਪੁੱਖਰੀ, ਲਾਲ ਫਰਾਕ ਪਾਈ ਪਰੀ ਵਰਗੀ ਲੱਗਦੀ ਸੀ। ਮੈਂ ਰਾਣੋ ਦੀਆਂ ਨਸੀਹਤ ਭਰੀਆਂ ਗੱਲਾਂ ਸੁਣਦਾ-ਸੁਣਦਾ ਸੁੰਗੜਦਾ ਜਿਹਾ ਜਾ ਰਿਹਾ ਸਾਂ। ਮੈਨੂੰ ਆਪਣਾ ਆਪ ਭੈੜਾ-ਭੈੜਾ ਲੱਗ ਰਿਹਾ ਸੀ। ਮੈਂ ਇੱਕ ਵਾਰ ਅੱਖਾਂ ਉਤਾਂਹ ਕਰਕੇ ਰਾਣੋ ਵੱਲ ਵੇਖਿਆ। ਰਾਣੋ ਮੈਨੂੰ ਰੱਬ ਦਾ ਰੂਪ ਹੀ ਜਾਪੀ। ਸੋਹਣੀ ਜਿਹੀ, ਨਿੱਕੀ ਜਿਹੀ, ਪਿਆਰੀ ਜਿਹੀ। ਅਚਾਨਕ ਮੇਰੇ ਬੁੱਲ੍ਹ ਹਿੱਲੇ। "ਰਾਣੋ, ਤੂੰ ਮੈਨੂੰ ਘਰੋਂ ਨਾਲ ਹੀ ਲੈ ਆਇਆ ਕਰ ਹੈਂ।" ਮੇਰੀ ਆਵਾਜ਼ ਧੀਮੀ ਜਿਹੀ ਪਰ ਦਰਦ ਭਰੀ ਸੀ। ਅੱਜ ਵੱਜੀਆਂ ਚਪੇੜਾਂ ਦਾ ਸੇਕ ਅਜੇ ਵੀ ਮੈਂ ਮਹਿਸੂਸ ਕਰ ਰਿਹਾ ਸਾਂ। ਰਾਣੋ ਮੇਰਾ ਰੋਂਦੂ ਜਿਹਾ ਚਿਹਰਾ ਵੇਖ ਕੇ ਮੁਸਕਰਾਈ ਤੇ ਫਿਰ ਚੰਗਾ ਕਹਿ ਕੇ ਆਪਣੀ ਕਤਾਰ ਵਿੱਚ ਜਾ ਬੈਠੀ, ਕਿਉਂਕਿ ਮਾਸਟਰ ਜੀ ਜਮਾਤ ਵਿੱਚ ਆ ਗਏ ਸਨ। ਉਹ ਮੈਨੂੰ ਹਥੌਲਾ ਪਾ ਕੇ ਅੰਦਰ ਕਿਸੇ ਕੰਮ ਚਲੇ ਗਏ ਸਨ, ਸ਼ਾਇਦ ਹੈੱਡਮਾਸਟਰ ਜੀ ਦੇ ਕਮਰੇ ਵਿੱਚ ਗਏ ਹੋਣ। ਸੂਰਜ ਅਜੇ ਨਿਕਲਿਆ ਹੀ ਨਹੀਂ ਸੀ। ਪੌ ਫੁੱਟਣ ਹੀ ਵਾਲੀ ਸੀ, ਜਦੋਂ ਕਿਸੇ ਨੇ ਮੇਰੇ ਮੂੰਹ ਤੋਂ ਖੇਸ ਲਾਹ ਮਾਰਿਆ। ਮੈਂ ਅੱਖਾਂ ਜਿਹੀਆਂ ਮਲ ਕੇ ਆਸੇ-ਪਾਸੇ ਝਾਕਿਆ। ਰਾਣੋ ਮੇਰੇ ਸਾਹਮਣੇ ਖੜ੍ਹੀ ਮੁਸਕਰਾ ਰਹੀ ਸੀ। "ਉੱਠ ਪਓ," ਰਾਣੋ ਨੇ ਚੁਟਕੀ ਵਜਾਉਂਦਿਆਂ ਕਿਹਾ। ਮੈਂ ਝੱਟ ਛਾਲ ਮਾਰ ਕੇ ਖੜ੍ਹਾ ਹੋ ਗਿਆ। ਅੱਜ ਮੈਨੂੰ ਉੱਠਣ ਲੱਗਿਆਂ ਕੋਈ ਤਕਲੀਫ਼ ਨਹੀਂ ਹੋਈ। ਰਾਣੋ ਦੇ ਅਪਣੱਤ ਅਤੇ ਪਿਆਰ ਭਰੇ ਬੋਲਾਂ ਨੇ ਮੇਰੇ ਅੰਦਰ ਇੱਕ ਸ਼ਕਤੀ ਪੈਦਾ ਕਰ ਦਿੱਤੀ ਸੀ। ਆਤਮ-ਸ਼ਕਤੀ। "ਸੈਰ ਕਰ ਆ, ਫਿਰ ਆ ਕੇ ਨਹਾ ਲਵੀਂ। ਮੈਂ ਵੀ ਤਿਆਰ ਹੋ ਕੇ ਆਈ ਸਮਝ," ਰਾਣੋ ਨੇ ਪਿਆਰ ਭਰੇ ਹੁਕਮੀ ਲਹਿਜੇ ਵਿੱਚ ਕਿਹਾ ਤੇ ਫਿਰ ਵਾਪਸ ਆਪਣੇ ਘਰ ਚਲੀ ਗਈ। ਰਾਣੋ ਦਾ ਘਰ ਸਾਡੇ ਘਰ ਤੋਂ ਥੋੜ੍ਹੀ ਹੀ ਦੂਰੀ 'ਤੇ ਸੀ। ਮੈਂ ਨਹਾ ਕੇ ਧੋਤੇ ਹੋਏ ਕੱਪੜੇ ਪਹਿਨ ਕੇ, ਪੋਚਵੀਂ ਪੱਗ ਬੰਨ੍ਹ ਕੇ ਟੀਟੀ ਬਣਿਆ ਬੈਠਾ ਪਾਠ ਯਾਦ ਕਰ ਰਿਹਾ ਸਾਂ, ਜਦੋਂ ਰਾਣੋ ਆ ਗਈ। ਕੱਲ੍ਹ ਵਾਂਗ ਗੁਲਾਬ ਦੇ ਫੁੱਲ ਵਾਂਗ ਖਿੜੀ ਕੁੜੀ, ਹੱਸਦੀ ਤੇ ਮੁਸਕਰਾਉਂਦੀ। ਮੈਂ ਜਲਦੀ ਨਾਲ ਫੱਟੀ ਬਸਤਾ ਚੱਕ ਕੇ ਤੇ ਨਾਲ ਤੁਰ ਪਿਆ। ਮੈਨੂੰ ਰੋਕਦਿਆਂ ਰਾਣੋ ਬੋਲੀ, "ਨਹੀਂ, ਪਹਿਲਾਂ ਆਪਣਾ ਬਸਤਾ ਵੇਖ, ਸਭ ਚੀਜ਼ਾਂ ਹੈਗੀਆਂ? ਸਿਆਹੀ, ਕਲਮ ਤੇ ਹੋਰ ਸਭ ਕੁਝ ਹੈ?" ਮੈਂ ਥਾਂਏਂ ਹੀ ਬਹਿ ਕੇ ਬਸਤਾ ਵੇਖਿਆ। ਸਲੇਟੀ ਹੈ ਨਹੀਂ ਸੀ। ਮੈਂ ਸਲੇਟੀ ਖਰੀਦਣ ਬਾਰੇ ਸੋਚ ਹੀ ਰਿਹਾ ਸਾਂ ਕਿ "ਚੱਲ, ਮੈਥੋਂ ਲੈ ਲਵੀਂ," ਕਹਿ ਕੇ ਰਾਣੋ ਨੇ ਮੈਨੂੰ ਆਪਣੇ ਨਾਲ ਤੋਰ ਲਿਆ। ਅਸੀਂ ਦੋਵੇਂ ਸਕੂਲ ਚਲੇ ਗਏ। ਅੱਜ ਨਾ ਤਾਂ ਮੈਨੂੰ ਬੀਬੀ ਤੋਂ ਹੀ ਗਾਲ੍ਹਾਂ ਮਿਲੀਆਂ ਸਨ ਤੇ ਨਾ ਹੀ ਮਾਸਟਰ ਜੀ ਤੋਂ ਕੁਟਾਪਾ ਚੜ੍ਹਿਆ ਸੀ।
ਘਰੇ ਬੀਬੀ ਖੁਸ਼ ਸੀ ਤੇ ਸਕੂਲੇ ਮਾਸਟਰ ਜੀ ਖੁਸ਼ ਸਨ। ਮੈਨੂੰ ਸੁਧਰਿਆ ਵੇਖ ਕੇ ਰਾਣੋ ਅੱਡ ਖੁਸ਼ੀ 'ਚ ਫੁੱਲੀ ਨਹੀਂ ਸੀ ਸਮਾ ਰਹੀ। ਅੱਜ ਮੈਨੂੰ ਪਾਠ ਵੀ ਯਾਦ ਸੀ। ਮੈਂ ਆਪਣੇ ਆਪ ਨੂੰ ਚੁਸਤ ਦਰੁਸਤ ਮਹਿਸੂਸ ਕਰ ਰਿਹਾ ਸਾਂ, ਤਾਜ਼ਾ ਤੇ ਫੁਰਤੀਲਾ। ਜਦੋਂ ਛੁੱਟੀ ਹੋਈ ਤਾਂ ਮੈਂ ਤੇ ਰਾਣੋ ਇਕੱਠੇ ਹੀ ਘਰ ਆ ਗਏ। ਰਾਣੋ ਮੈਨੂੰ ਚੰਗੀ-ਚੰਗੀ ਲੱਗ ਰਹੀ ਸੀ। ਮੇਰਾ ਉਹਦੇ ਪੈਰੀਂ ਹੱਥ ਲਾਉਣ ਨੂੰ ਜੀਅ ਕਰਦਾ ਸੀ। ਬੱਸ ਇੰਜ ਕੁਝ ਹੀ ਦਿਨ ਮੈਨੂੰ ਰਾਣੋ ਦੇ ਨਾਲ ਆਉਣਾ ਜਾਣਾ ਪਿਆ ਤੇ ਫਿਰ ਮੇਰੀ ਆਦਤ ਹੀ ਬਣ ਗਈ ਸੀ ਸਵਖਤੇ ਉੱਠਣ ਦੀ, ਸੈਰ ਕਰਨ ਦੀ, ਨਹਾਉਣ ਦੀ ਤੇ ਪਾਠ ਯਾਦ ਕਰਕੇ ਸਕੂਲ ਜਾਣ ਦੀ। ਕਦੇ-ਕਦੇ ਤਾਂ ਮੈਂ ਰਾਣੋ ਤੋਂ ਵੀ ਪਹਿਲਾਂ ਸਕੂਲ ਅੱਪੜ ਜਾਂਦਾ ਸੀ। ਰਾਣੋ ਦੀ ਨਸੀਹਤ ਮੈਂ ਲੜ ਹੀ ਬੰਨ੍ਹ ਲਈ ਸੀ। ਇਹ ਸੀ ਕਹਾਣੀ, ਬਹੁਤ ਹੀ ਵਧੀਆ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਲੱਗੀ ਨਸੀਹਤ, ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਤੁਸੀਂ ਵੀ ਆਪਣੀ ਸੁਸਤੀ ਚੁਸਤੀ ਪ੍ਰਵਿਰਤੀ ਬਾਰੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ।